ਕਿਉਂ ਪਿੰਜਰੇ ਕੋ ਤੋੜ ਕੇ ਉੱਡ ਗਈ ਰੇ ਚਿੜੀਆ? ਤੈਨੂੰ ਕੀ ਲੱਗਿਆ ਕਿ ਪਿੰਜਰਾ ਟੁੱਟਿਆ ਤੇ ਚਿੜੀਆ ਫੁਰ? ਜੋ ਨਾ ਰੂਪਾ ਦੇ ਪਿੰਜਰੇ 'ਚ ਆ ਗਈ, ਨਿਕਲਦੀ ਨਹੀਂ ਉਹ, ਸਮਝ ਗਈ? ਭਾਗ ਭਾਗ ਬਸੰਤੀ ਭਾਗ, ਭੱਜ ਲੈ।
ਟੈਂ ਟੈਂ। ਕਾਜੀ ਦੀ ਦੌੜ ਮਸੀਤਾਂ ਦਾ ਹੀ ਹਨਾ। ਕਹਿੰਦੇ ਜਦੋਂ ਕੁੱਤੇ ਦੀ ਮੌਤ ਆਉਂਦੀ ਆ ਨਾ, ਉਹ ਕਿੱਥੇ ਭੱਜਦਾ ਦੱਸਿਓ ਮੈਡਮ ਮਾੜਾ ਜਿਹਾ? ਪਿੰਡ ਵੱਲ ਨੂੰ।
ਜਦੋਂ ਗਿੱਦੜ ਦੀ ਮੌਤ ਆਉਂਦੀ ਹੈ, ਉਹ ਸ਼ੇਰ ਦੀ ਗੁਫਾ ਵੱਲ।
ਹਾਂ, ਤੇ ਹੁਣ ਜਦੋਂ ਰਣਜੀਤ ਕੌਰ ਦੀ ਮੌਤ ਆਈ,
ਤਾਂ ਉਹ ਭੱਜੀ
ਸਾਡੇ ਵੱਲ ਨੂੰ। ਨਾ ਮੇਰੀ ਗੱਲ ਸੁਣ, ਤੈਨੂੰ ਜਦੋਂ ਚੰਗੀ ਤਰ੍ਹਾਂ ਕਿਹਾ ਸੀ ਇੱਕ ਵਾਰੀ, ਤੈਨੂੰ ਸਮਝ ਨਹੀਂ ਆਉਂਦੀ? ਤੈਨੂੰ ਕਿਹਾ ਸੀ ਨਾ ਇੱਥੋਂ ਭੱਜਣ ਦੀ ਕੋਸ਼ਿਸ਼ ਨਾ ਕਰੀ। ਹੈਂ?
ਮੈਨੂੰ ਛੱਡ ਦੋ।
ਕਿਵੇਂ ਛੱਡ ਦੋ ਤੈਨੂੰ?
ਮੈਨੂੰ ਜਾਣ ਦੋ।
ਇੱਕ ਵਾਰੀ ਤੇਰੇ ਖਾਨੇ 'ਚ ਨਹੀਂ ਪੈਂਦੀ ਹੈ? ਤੈਨੂੰ ਸਮਝਾਇਆ ਸੀ ਨਾ, ਕਿਉਂ ਤੂੰ ਕੁੱਟ ਦੇ ਲਾਇਕ ਬਣੀ ਜਾਂਦੀ ਆ? ਕਿਉਂ ਕੁੱਟ ਦੇ ਲਾਇਕ ਬਣੀ ਜਾਂਦੀ ਆ?
ਬਾਬਾ ਕੋਈ ਜਾਣੇ ਤੇ
ਕਿੱਥੇ ਜਾ ਲੈਣ ਦੋ ਕਿੱਕਰ ਕੋਲੇ।
ਹਾਏ ਹਾਏ, ਕਿੱਕਰ ਕਿੱਕਰ ਕਿੱਕਰ, ਮੇਰੇ ਕੰਨ ਪੱਕ ਗਏ ਤੇਰਾ ਕਿੱਕਰ ਕਿੱਕਰ ਸੁਣਦੇ।
ਇਹ ਨਾ ਕਿੱਕਰ ਦੇ ਤੁੱਕੇ ਨਾ ਤੜਵਾ ਦੀ ਸਾਡੇ ਤੋਂ, ਕਿੱਕਰ ਦੇ ਤੁੱਕੇ, ਸਮਝ ਗਈ? ਖੰਘ ਆਉਣ ਲੱਗ ਗਈ, ਦਵਾਈ ਦੇ ਦਿੰਦੇ ਆ ਲਿਜਾ ਕੇ। ਚੱਲ ਫਿਰ ਮਰੋੜ ਪਾ, ਦਿਖਾ ਇਹਨੂੰ ਇਹਦੀ ਔਕਾਤ। ਉਧਰ ਮੂੰਹ ਕਰ ਉਧਰ।
ਚੱਲ ਉੱਥੋਂ ਲਾ ਮੂੰਹ ਇਹਨੂੰ, ਚੱਲ।
ਚੱਲ।
ਕੀ ਗੱਲ ਹੈ? ਤੁਰਿਆ ਵੀ ਨਹੀਂ ਜਾਂਦਾ ਹੁਣ ਤੇਰੇ ਤੋਂ? ਹਾਂ, ਹੈਂ? ਤੁਰਿਆ ਵੀ ਨਹੀਂ ਜਾਂਦਾ, ਭੱਜ।
ਤੈਨੂੰ ਭੱਜਣ ਨੂੰ ਕਿਹਨੇ ਕਿਹਾ ਸੀ? ਨੀ ਉਹਦਾ ਉਹਦੀ ਮਰਜ਼ੀ ਨਾਲ ਭੱਜੀ ਸੀ ਨਾ, ਹੁਣ ਦੇਖ ਇਹਦਾ ਨਤੀਜਾ।
ਤੈਨੂੰ ਕੀ ਲੱਗਿਆ, ਜੇ ਤੇਰਾ ਪਤੰਦਰ ਗਿਆ ਵਾ ਆਈਂ ਭੱਜੇਂਗੀ ਤੂੰ? ਐਡੀ ਛੇਤੀ ਜਾਲ ਚੋਂ ਨਹੀਂ ਨਿਕਲਣ ਦਿੰਦਾ ਮੈਂ ਤੈਨੂੰ, ਠੀਕ ਹੈ ਨਾ? ਜਾਲ ਚੋਂ ਨਹੀਂ ਮੇਰੇ ਚੋਂ ਨਿਕਲ ਸਕਦੀ ਤੂੰ। ਪੈਸਾ ਕਮਾ ਪੈਸਾ, ਖੁਸ਼ ਕਰ ਸਾਨੂੰ ਖੁਸ਼। ਕੀ ਦੇਣਾ ਉਹ ਕਿੱਕਰ ਨੇ ਤੈਨੂੰ, ਹੈਂ? ਦੱਸ।
ਬਸ ਅੱਜ ਇਹਦਾ ਇੱਕ ਹੱਲ ਜ਼ਰੂਰ ਕਰ ਦੋ ਜਿਹੜਾ ਤੁਹਾਨੂੰ ਮੈਂ ਕਿਹਾ ਸੀ।
ਜੁਲਕੀ ਨਾ ਜਾ।
ਟੈਨਸ਼ਨ ਹੀ ਨਾ ਲੈ।
ਹੱਲ ਤਾਂ ਇਹਦਾ ਹੁਣ ਪੱਕਾ ਹੀ ਕਰੂੰਗਾ ਮੈਂ, ਤੂੰ ਵੇਖਦੀ ਜਾ ਨੱਥੋ, ਇਹਦਾ ਬਣਦਾ ਕੀ ਆ। ਡਰਾਮੇ ਨਹੀਂ, ਡਰਾਮੇ ਨਹੀਂ ਨੱਥੋ।
ਮੈਨੂੰ ਆ ਗਿਆ।
ਜੁੰਡੇ ਖਿੱਚ ਇਹਦੇ ਤੇ ਠਾ ਇਹਨੂੰ।
ਖੜੀ ਹੋਣੀ ਹੋ, ਖੜੀ ਖੜੀ ਹੋ ਜਾ। ਚੱਲ ਚੱਲ, ਇੱਧਰ ਸਿੱਧੀ ਤੁਰ ਪਾ, ਕਿੱਧਰੇ ਨਹੀਂ ਤੂੰ ਮਰਦੀ। ਬੜਾ ਇਹਨੇ ਦੁਖੀ ਕੀਤਾ ਹੋਇਆ ਸੀ।
ਤੁਰ ਪਾ।
ਚੱਲ।
ਨਹੀਂ ਮੈਨੂੰ ਦੂਜੇ ਲੋਟ ਤੋਰਨਾ ਆਉਂਦਾ ਹੈ। ਹੈ ਨਾ ਕਰ। ਤੈਨੂੰ ਕਿੰਨਾ ਸਮਝਾਇਆ ਸੀ ਵੀ ਨਾ ਭੱਜਣ ਦੀ ਕੋਸ਼ਿਸ਼ ਕਰੀ, ਨਾ ਕਰੀ, ਨਾ ਕਰੀ, ਹੈ ਸੁਧਰਦੀ ਨਹੀਂ ਇੱਕ ਵਾਰੀ ਕਹੇ ਦੇ ਹੈ ਨਾ ਤੈਨੂੰ ਕਿੰਨੇ।
ਇਹ ਜੇ ਤਾਂ ਰੱਬ ਨੇ ਦਿਮਾਗ ਹੀ ਨਹੀਂ ਲਾਇਆ ਕਿ ਇਹਦੇ ਖਾਨੇ ਗੱਲ ਪੈ ਜੇ। ਇਹਦਾ ਛਿੱਤਰਾਂ ਨਾਲ ਹੀ ਸਮਝਦੀ, ਕਹਿਣ ਨਾਲ ਤਾਂ ਕੀ ਸਮਝੂ।
ਕੋਈ ਗੱਲ ਨਹੀਂ, ਜੇ ਮੈਂ ਬਾਹਰ ਗਿਆ ਵਾ ਸੀ ਨਾ, ਹੁਣ ਮੈਂ ਆ ਗਿਆ, ਹੁਣ ਭੱਜ। ਮੌਕਾ ਦੇਵਾਂਗਾ, ਮੌਕਾ ਨਹੀਂ ਮੌਕਾ ਦਊਂ ਤੈਨੂੰ ਭੱਜਣ ਦੇ ਮੌਕੇ। ਹੈ ਕੀ ਕਰਨਾ ਤੂੰ ਭੱਜ ਕੇ? ਕਿੰਨੀ ਵਧੀਆ ਜ਼ਿੰਦਗੀ ਸੀ ਆਪਣੀ, ਹਨਾ? ਤੂੰ ਯਾਦ ਕਰ, ਤੂੰ ਪੈਸਾ ਕਮਾਉਂਦੀ ਸੀ, ਤੈਨੂੰ ਕਦੇ ਅਸੀਂ ਹੱਥ ਨਹੀਂ ਲਾਇਆ ਸੀ। ਹੈਂ? ਕੀ ਰੱਖਿਆ ਉਹ ਕਿੱਕਰ ਚ? ਕੀ ਰੱਖਿਆ ਹੈ? ਕੀ ਰੱਖਿਆ ਕਿੱਕਰ ਚ ਜਿਹੜਾ ਤੈਨੂੰ ਸਾਡੇ ਤਿੰਨ ਜਾਣਿਆਂ ਚ ਨਜ਼ਰ ਨਹੀਂ ਆਉਂਦਾ?
ਪਤਾ ਨਹੀਂ ਉਹ ਕਿੱਕਰ ਨੇ ਕੀ ਇਹਦੇ ਸਿਰ 'ਚ ਘੋਲ ਕੇ ਪਾਇਆ ਜਾਂ ਕੋਈ ਜੜੀ ਬੂਟੀ ਇਹਨੂੰ ਐਵੇਂ ਜਿਹੀ ਸੰਘਾਈ ਹੈ। ਸਾਰਾ ਦਿਨ ਕਿੱਕਰ ਕਿੱਕਰ ਕਿੱਕਰ। ਮੈਨੂੰ ਲੱਗਦਾ ਨਾ ਕਿੱਕਰ ਦੇ ਤੁੱਕੇ ਛੇਤੀ ਹੀ ਕਿਰਨ ਵਾਲੇ ਨੇ।
ਦੱਸ ਦੇ, ਕਿੱਕਰ ਨੇ ਕਿਹੜਾ ਮੋਹਣੀ ਜਾਪ ਕੀਤਾ ਤੇਰੇ ਤੇ ਜਿਹੜਾ ਤੂੰ ਖਹਿੜਾ ਨਹੀਂ ਛੱਡਦੀ? ਪਾਣੀ ਪਾਣੀ
ਲੈ ਸਣੀ, ਪਾਣੀ ਪੀ ਲੈ।
ਪਾਣੀ ਦੇ, ਪਾਣੀ ਦੇ।
ਪਾਣੀ ਚਾਹੀਦਾ ਤੈਨੂੰ? ਸਣੀ, ਪਿਲਾ ਦੇ ਮਹਾਰਾਣੀ ਨੂੰ ਪਾਣੀ।
ਕੋਈ ਗੱਲ ਨਹੀਂ, ਪਾਣੀ ਵੀ ਪੈ ਦਾਂਗੇ। ਪਾਣੀ ਪੀਣਾ ਹੈ? ਪਾਣੀ ਪੀਣਾ?
ਟੱਡ ਮੂੰਹ।
ਇੱਕ ਛੱਡੀ ਮੂੰਹ ਛੱਡੀ ਲੈ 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 ਪੀ ਪੀ ਲੈ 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 ਪੀ ਪਾਣੀ, ਪੀ ਪਾਣੀ, ਪੀ ਪਾਣੀ।
ਪੀਲਾ ਪਾਣੀ।
ਇਹ ਉਦੋਂ ਸੋਚਣਾ ਸੀ ਜਦੋਂ ਆਹ ਲੱਤਾਂ ਨਾਲ ਭੱਜਦੀ ਆ ਤੂੰ। ਇਹ ਲੱਤਾਂ ਤੇਰੀਆਂ ਨਾ ਹੁਣ ਤੋੜ ਕੇ ਬਿਠਾਉਂਗਾ ਤੈਨੂੰ ਮੈਂ। ਲੈ ਲੈ ਪਾਣੀ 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 ਦੇ ਇਹਨੂੰ ਪਾਣੀ।
ਸਨੀ, ਤੈਂ ਤਾਂ ਮੇਰੇ ਮੂੰਹ ਦੀ ਬਾਤ ਛੀਨ ਲਈ। ਇਹ ਲੱਤਾਂ ਇਹਦੀਆਂ ਵਾਕਈ ਤੋੜਨ ਵਾਲੀਆਂ ਨੇ। ਨੱਥੋ, ਡੰਡਾ ਲੈ ਕੇ ਆ।
ਉਹ ਨਹੀਂ ਨੱਥੋ ਮੈਡਮ ਜੀ, ਜੇ ਇਹਦੀਆਂ ਲੱਤਾਂ ਟੁੱਟਣਗੀਆਂ ਫਿਰ ਠਮਕਾ ਕੌਣ ਲਾਊ, ਪੈਸਾ ਕਿੱਥੋਂ ਆਊ?
ਚੱਲ ਜਿੰਨੀ ਕਿ ਇਹਦੀ ਸਜ਼ਾ ਬਣਦੀ ਹੈ ਉਹ ਤਾਂ ਮਿਲਣੀ ਚਾਹੀਦੀ ਹੈ ਨਾ।
ਉਹ ਤਾਂ
ਮੈਡਮ ਜੀ, ਮਾਫ ਨਹੀਂ ਕਰ ਸਕਦਾ ਇਹਨੂੰ, ਸਜ਼ਾ ਤਾਂ ਦੇਣੀ ਹੈ ਇਹਨੂੰ ਮੈਂ।
ਡੰਡਾ ਲੈ ਕੇ ਆ।
ਆ ਗਈ ਮੈਡਮ।
ਹੂੰ ਸਜ਼ਾ ਤਾਂ ਇਹਨੂੰ ਇਹੋ ਜਿਹੀ ਦੇਊਂਗਾ, ਇਹਦੀਆਂ ਨਾ ਸੱਤ ਪੀੜ੍ਹੀਆਂ ਯਾਦ ਕਰਾ ਦੂੰਗਾ। ਅਗਲਾ ਪਿਛਲਾ ਜਨਮ ਤੈਨੂੰ ਨਾ ਸਾਰੇ ਯਾਦ ਆ ਜਾਣਗੇ।
ਤਾਂ ਕਿ ਨਾ ਅੱਗੇ ਤੋਂ ਇਹ ਚਿੜੀਆ ਭੱਜਣ ਦੀ ਕੋਸ਼ਿਸ਼ ਨਾ ਕਰੇ।
ਮੇਰੀ ਗੱਲ ਸੁਣ, ਤੇਰਾ ਨਾਂ ਸੀ ਗੋਲ ਹੈ, ਕਿਹੋ ਜੀ ਤੇਰੀ ਕਿੰਨੀ ਭੈੜੀ ਬੂਥੀ ਸੀ, ਤੇ ਇਹਨੂੰ ਸੋਹਣੀ ਬਣਾਇਆ, ਸਜਾਇਆ, ਕਿੰਨਾ ਪੈਸਾ ਲਾ ਕੇ, ਤਾਂ ਕਿ ਤੂੰ ਸਟੇਜਾਂ ਤੇ ਨੱਚੇ, ਡਾਂਸ ਕਰੇ ਹੈ। ਤੇ ਤੂੰ ਆਹ ਮੁੱਲ ਪਾਉਣੀ ਆ ਸਾਡੇ ਪੈਸੇ ਲਾਇਆ ਦਾ। ਮੂੰਹ ਤਾਂ ਚੱਕ, ਗੱਲ ਸੁਣ, ਆ ਲੈ ਮੇਰੀ ਗੱਲ ਸੁਣ, ਤੂੰ ਆਪਦੀ ਸ਼ਕਲ ਦੇਖੀ ਹੈ ਕਦੇ? ਮੂੰਹ ਖਾਣਾ ਤੈਨੂੰ, ਤੇਰਾ ਕਿਹੋ ਜਿਹਾ ਮੂੰਹ ਸੀਗਾ ਹੈ। ਆ ਵੇਖ ਕਿੱਡੀ ਗੰਦੀ ਸ਼ਕਲ ਸੀ ਤੇਰੀ, ਦੇਖ ਦੇਖ ਕਿੱਡੀ ਗੰਦੀ ਸ਼ਕਲ ਸੀ ਤੇਰੀ ਹੈ, ਕੋਈ ਤੇਰੇ ਵੱਲ ਵੇਖਦਾ ਤੱਕ ਨਹੀਂ ਸੀ। ਹੁਣ ਤੂੰ ਦਿਲ ਲਾਉਣੀ ਆ ਕਿੱਕਰ ਵਰਗਿਆਂ ਨਾਲ। ਤੈਨੂੰ ਪਸੰਦ ਪਤਾ ਉਹਨੇ ਕਿਉਂ ਕੀਤਾ? ਤੇਰੇ ਤੇ ਪੈਸਾ ਲਾਇਆ ਵਾ ਜਿਹੜਾ ਤੂੰ ਪੂਰਾ ਨਹੀਂ ਕਰਦੀ ਸਾਡਾ।
ਆ ਜਾ ਨੱਥੋ।
ਉਹ ਯਾਰ ਨੱਥੋ, ਤੂੰ ਵੀ ਕੱਚੀਆਂ ਗੱਲਾਂ ਛੱਡ ਦਿੰਦੀ ਆ। ਮੈਡਮ ਜੀ, ਕੀ ਹੱਲ ਕਰਵਾਉਣਾ ਮਾਨ? ਭੱਜੇਗਾ ਭੱਜੇਗੇ, ਦੱਸ ਭੱਜੇਗੇ ਹੈਂ? ਭੱਜਣਾ ਕਿੱਕਰ ਯਾਦ ਹੁੰਦਾ? ਦੱਸ ਹੈਂ, ਯਾਦ ਆਉਂਦਾ ਕਿੱਕਰ?
ਹੈਂ, ਕਿੱਕਰ ਲਿਆ ਦੋ ਲੈ
ਦੇ ਜ਼ੋਰ ਤਾਂ ਦੇਖ ਮਹਾਰਾਣੀ ਚ।
ਲੈ ਦੇ ਇਹਨਾਂ ਉਰੇ ਜਾਓ ਚੱਲ ਜਾਂਦਾ। ਲਓ ਖੋਲ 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 ਖੋਲ, ਉੱਠ ਕੇ ਦਿਖਾ ਮੇਰੇ ਸਾਹਮਣੇ।
ਖੋਲ
ਲੈ ਲੈ ਲੈ, ਚੱਕ, ਉੱਠ, ਭੱਜ, ਲੈ ਹੱਥ ਚੱਕ, ਚੱਕ ਹੱਥ ਚੱਕ, ਹੱਥ ਚੱਕ, ਲੈ ਚੱਕ, ਮੇਰਾ ਹੱਥ ਪਾਸੇ ਕਰ।
ਭੱਜ ਭੱਜ।
ਹੈਗੀ ਐ ਨਹੀਂ ਹਿੰਮਤ? ਪਾਸੇ ਕਰ, ਪਾਸੇ ਕਰ ਹੱਥ ਮੇਰਾ, ਪਾਸੇ ਕਰ ਮੇਰਾ ਹੱਥ, ਮੇਰਾ ਹੱਥ ਪਾਸੇ ਕਰ, ਮੇਰਾ ਹੱਥ ਪਾਸੇ ਕਰ।
ਕਿੱਕਰ ਸਿਆ ਆਉਂਦਾ ਇਹਨੂੰ ਸੜਾਉਣ ਹੁਣ।
ਕਿੱਕਰ ਕਿੱਕਰ।
ਕਿੱਕਰ ਸਿਉਂ, ਕਿੱਕਰ ਸਿਉਂ, ਰੱਬ ਹੈ ਉਹ, ਰੱਬ ਜਿਹੜਾ ਤੈਨੂੰ ਬਾਸ ਨੂੰ ਹੈ।
ਜੇ
ਕਿਹੜੀਆਂ ਸ਼ਕਤੀਆਂ ਉਹਦੇ ਚ?
ਜੇ ਤੇਰਾ ਕਿੱਕਰ ਏਦਾਂ ਹੀ ਸ਼ਕਤੀਸ਼ਾਲੀ ਹੈ ਨਾ, ਫਿਰ ਛੁਡਾ ਲੈ ਤੈਨੂੰ ਆ ਕੇ। ਟੋਲ ਲੈ ਮੈਨੂੰ, ਕਿੱਥੇ ਬੈਠੀ ਐ?
ਤੇਰਾ ਕਿੱਕਰ ਨਾ ਜਿੱਡਾ ਮਰਜ਼ੀ ਸ਼ਕਤੀਸ਼ਾਲੀ ਹੋਵੇ, ਪਰ ਸਾਡੇ ਤੋਂ ਸ਼ਕਤੀਸ਼ਾਲੀ ਨਹੀਂ ਹੋ ਸਕਦਾ। ਮੈਡਮ ਜੀ, ਇਹਨੂੰ ਗੁਰਜੀਤ ਵਾਲੀ ਗੱਲ ਤਾਂ ਨਹੀਂ ਕਦੇ ਦੱਸੀ ਤੁਸੀਂ? ਹੈਂ?
ਨਹੀਂ ਦੱਸੀ, ਅੱਜ ਦੱਸੀ ਦੇ ਚੰਗੀ।
ਇਹਦੇ ਨਾਲ ਤਾਂ ਨਾ ਸੌ ਗੁਣਾ ਨਖਰੇ ਜ਼ਿਆਦੇ ਕਰਦੀ ਸੀ ਉਹ, ਪਰ ਹਾਲ ਉਹਦਾ ਕੀ ਕੀਤਾ ਜਾਂ ਤਾਂ ਇਹ ਗੁਰਜੀਤ ਜਾਣ ਸਕਦੀ ਆ ਜਾਂ ਅਸੀਂ ਜਾਣ ਸਕਦੇ ਆ।
ਜਾਏ
ਬੈਠ। ਭੱਜਣ ਵੇਲੇ ਤੂੰ ਡਿੱਗਦੀ ਨਹੀਂ ਸੀ ਹੈਂ? ਉਦੋਂ ਤੇਰੇ ਚ ਇੰਨੀਆਂ ਤਾਕਤਾਂ ਕਿਵੇਂ ਆ ਗਈਆਂ ਜਿਹੜੀਆਂ ਹੁਣ ਨਹੀਂ ਹੈਗੀਆਂ? ਸੁਰਤ ਕਰ, ਸੁਰਤ ਕਰ, ਸੁਰਤ ਸੁਰਤ ਕਰ, ਸੁਰਤ ਕਰ। ਗੱਲ ਸੁਣ ਸਾਡੀ, ਦੁਖੀ ਕਰ ਮਾਰਿਆ ਤੂੰ। ਮੈਨੂੰ ਅੱਜ ਪਤਾ ਲੱਗਿਆ, ਉਹਨੇ ਦੱਸਿਆ ਨਹੀਂ ਵੀ ਮੇਰੇ ਮਗਰੋਂ ਇੰਨੀਆਂ ਪੁੱਠੀਆਂ ਹਰਕਤਾਂ ਕੀਤੀਆਂ ਤੂੰ। ਭੱਜ, ਮੇਰੇ ਸਾਹਮਣੇ ਕਿਉਂ ਨਹੀਂ ਭੱਜਦੀ ਤੂੰ?
ਇੰਦਾ ਐ ਤੀ ਵੀ ਮੇਰਾ ਤਾਂ ਕੋਈ ਰਾਜਾ ਬਾਬੂ ਹੈ ਨਹੀਂ।
ਪਤੰਦਰ ਨੂੰ
ਮੈਨੂੰ ਪਲੀਜ਼ ਛੱਡ ਦੋ।
ਪਲੀਜ਼ ਮੈਨੂੰ ਛੱਡ ਦੇ, ਮੈਨੂੰ ਬੜਾ ਹਾਸਾ ਆਈ ਜਾਂਦਾ।
ਹਾਂ,
ਸੜਦੀ ਹੈ ਨਾ? ਕਿਉਂ ਸੜੀ ਸੜਦੀ ਹੈ ਮੈਡਮ ਨੂੰ?
ਛੱਡ ਦੋ, ਛੱਡ ਦੇ ਸੀ।
ਮੈਡਮ ਜੀ, ਮੈਂ ਕੀ ਕਰਾਂ, ਮੇਰਾ ਹਾਸਾ ਨਹੀਂ ਰੁਕਦਾ।
ਕੌਣ ਸੇ ਗੱਲ?
ਕਹਿੰਦੀ ਪਲੀਜ਼ ਮੈਨੂੰ ਛੱਡ ਦੇ।
ਇਹ ਤਾਂ ਕੱਟੀਆਂ ਗਈਆਂ, ਹੁਣ ਤੜਕਾ ਲਾਉਣਾ ਰਹਿ ਗਿਆ, ਉਹ ਤੜਕਾ ਲਾ ਦਾਂਗੇ।
ਆਹੋ, ਲਾ ਦੇ ਲਾ ਦੇ ਤੜਕਾ ਵੀ।
ਕੀ ਹੋ ਗਿਆ ਮਾਂ?
ਕੀ ਹੋਣਾ ਸੀ, ਹੋ ਗਈ ਉਹੀ ਗੱਲ ਜਿਹੜੀ ਮੈਂ ਚਾਹੁੰਦੀ ਸੀ।
ਹਾਂ, ਕਿਹੜੀ ਗੱਲ ਆ? ਕੀ ਹੋ ਗਈ ਗੱਲ?
ਆ ਬੰਤੋ ਦੱਸ ਕੇ ਗਈ ਆ ਹੁਣ ਮੈਨੂੰ, ਉਹ ਲੈਣ ਗਿਆ ਸੀ ਜੀਤੋ ਨੂੰ, ਉਹ ਮਿਲੀ ਨਹੀਂ।
ਹੂੰ, ਅੱਛਾ, ਹੈ ਸੱਚੀ?
ਤੇ ਹੋਰ
ਮਾਂ ਹੁਣ ਨੀ ਆਉਂਦੀ ਹੁੰਦੀ ਉਹ, ਨਾ ਹੀ ਹੱਥ ਲੱਗੇ ਚਾਚੇ ਦੇ।
ਨਹੀਂ ਵਧੀਆ, ਆਵੇ ਵੀ ਨਾ ਤੇ ਹੱਥ ਵੀ ਨਾ ਲੱਗੇ। ਮੈਂ ਤਾਂ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਸ਼ੁਕਰ ਮਨਾਉਣੀ ਆ।
ਵਧੀਆ, ਮੈਂ ਤਾਂ ਐ ਕਹਿੰਦੀ
ਨਹੀਂ ਮਿਲਦੇ, ਕੀ ਕਰੀ ਜਾਂਦੀ ਐ?
ਭਾਬੀ ਅੰਦਰ ਹੀ ਹੈ। ਭਾਬੀ
ਉਹ ਵੀ ਅੰਦਰ ਹੀ ਘੁਸੜੀ ਰਹਿੰਦੀ ਐ। ਭੱਜ ਗਿਆ ਭੱਜ ਕੇ।
ਆਏ ਤੂੰ ਵੀ ਸੁਣ ਲੈ ਖੁਸ਼ਖਬਰੀ। ਕੀ ਹੋ ਗਿਆ?
ਨਹੀਂ ਕੀ ਹੋ ਗਿਆ ਕੀ? ਜੀਤੋ ਨੂੰ ਲੈਣ ਗਿਆ ਸੀ ਤੇਰਾ ਚਾਚਾ ਤੇ ਮਿਲੀ ਨਹੀਂ ਉਹਨੂੰ।
ਅੱਛਾ,
ਸੱਚੀ?
ਹਾਂ।
ਸੱਚੀ ਕਹਿ ਰਹੇ ਹੋ?
ਹੋਰ ਹਾਂ।
ਹਾਏ, ਵਧੀਆ ਹੋ ਗਿਆ। ਮੈਂ ਤਾਂ ਨਾ ਸੁੱਖਾਂ ਸੁੱਖੀਆਂ ਹੋਈਆਂ ਨੇ ਹੈ, ਸਾਰੇ ਕਿਤੇ ਜਾ ਕੇ ਆਵਾਂਗੇ।
ਤੇ ਹੋਰ
ਮੈਂ ਸੋਚਿਆ ਸੀ ਮਿਲੇ ਨਾ ਤੇ ਉਹੀ ਗੱਲ ਹੋ।
ਹੁਣ ਨਹੀਂ ਮਿਲਦੀ ਉਹ।
ਗੱਲ ਹੁਣ ਜਿਹੜੇ ਸੁੱਖਾਂ ਸੁੱਖੀਆਂ ਸੀ ਨਾ, ਉਹ ਸੱਚ ਹੋ ਗਿਆ। ਮੈਂ ਤਾਂ ਕਹਿੰਦੀ ਅੱਜ ਹੀ ਤਾਰੇ ਨੇ ਜਿਹੜੇ ਸੁੱਖਾਂ ਸੁੱਖ ਰੱਖੀਆਂ ਤੁਸੀਂ।
ਬਸ ਠੀਕ ਹੈ। ਮੈਂ ਪਰ ਮੈਂ ਦੱਸ ਤੈਨੂੰ ਕਿਹਾ ਕੀ ਨੇ?
ਲੈ ਬੰਤੋ ਆਈ ਸੀ।
ਅੱਛਾ।
ਹਾਂ, ਬੰਤੋ ਦੱਸ ਕੇ ਗਈ ਐ, ਕਹਿੰਦੀ ਕੀ ਦੱਸਾਂ ਭੈਣੇ, ਫੇਰ ਗਿਆ ਸੀ ਵਿਚਾਰਾ, ਕਹਿੰਦੀ ਕਿੱਕਰ ਤੇ ਕਹਿੰਦੀ ਸਾਰੇ ਭਾਲਿਆ ਇਧਰੋਂ, ਆਹ ਨੀ ਰਾਜਸਥਾਨ ਕਨੀ ਰਾਣੀਆਂ ਰੂਣੀਆਂ ਤੇ ਪਤਾ ਨੀ ਕਿਹੜੇ ਪਿੰਡ ਦਾ ਨਾਂ ਲੈਂਦੀ ਸੀ ਹੋਰ ਹੀ ਅਵੱਲੇ ਜੇ ਨਾਂ ਹੈ, ਤੈਨੂੰ ਪਤਾ ਹੈ, ਕਿੱਥੋਂ ਦੀ ਨਿਕਲੀ ਉਧੜੀ ਆਈ ਸੀ ਤੇ ਭੈਣੇ ਕਿਤੇ ਨਹੀਂ ਥਈ।
ਹਾਂ। ਅੱਛਾ।
ਹਾਂ,
ਵਧੀਆ ਹੋਇਆ ਨਾ ਥਿਆਵੇ ਹੁਣ ਉਹ ਤਾਂ ਨਾ ਨਿਕਲ ਗਈ ਕਿਸੇ ਨਾਲ ਹੈ। ਹੁਣ ਤਾਂ ਮੇਰੀ ਗੱਲ ਸੁਣ, ਹੁਣ ਤਾਂ ਭਾਲੀ ਨਹੀਂ ਚਾਹੀਦਾ ਸੀਗਾ।
ਨਹੀਂ ਨਿਕਲ ਕੀ ਗਈ?
ਹਾਂ
ਹਾਂ, ਨਿਕਲਣਾ ਨੇ ਕਿੱਥੇ, ਉਹਨੂੰ ਗਾਹਾਂ ਤੋਰਤੀ ਪੈਸਿਆਂ ਬਦਲੇ।
ਹਾਂ, ਫਿਰ ਆਹੀ ਕੰਮ ਹੋਊਗਾ। ਦੇਖ ਲੈ, ਕਦੇ ਉਹਦੇ ਮਾਸੀ ਆਈ ਹੁੰਦੀ ਸੀ, ਕਦੇ ਮਾਸੀ ਦਾ ਮੁੰਡਾ, ਕਦੇ ਗਾਂ ਉਹਦਾ ਭਰਾ, ਪਤਾ ਨਹੀਂ ਕਿੰਨੇ ਉਹ ਰਿਸ਼ਤੇਦਾਰੀਆਂ ਆਈ ਜਾਂਦੀਆਂ ਸੀਗੀਆਂ।
ਗੱਲ ਸੁਣ, ਇੰਨੇ ਰੁਪਏ ਤਾਂ ਇਹ ਤੋਂ ਲੈ ਲਏ ਸੀ ਕਿੱਕਰ ਤੋਂ, ਹੁਣ ਕੀ ਪਤਾ ਕਿੰਨੇ ਕੁ ਰੁਪਏ ਗਾਹਾਂ ਵਾਲਿਆਂ ਤੋਂ ਲੈਣਗੇ ਉਹ।
ਓਹੋ, ਚੈੱਕ ਵੱਜ ਗਈ।
ਹਾਂ,
ਮੈਨੂੰ ਤਾਂ ਲੱਗਾ ਆਏ ਆ ਜਿਹੜੇ ਰਿਸ਼ਤੇਦਾਰ ਹੈਗੇ ਸੀਗੇ ਉਹ ਵੀ ਇਹਦੇ ਆਪਦੇ ਉਪਦੇ ਨਹੀਂ ਸੀਗੇ, ਊਂ ਹੀ ਬਣਾਏ ਹੋਣਗੇ।
ਹੂੰ। ਕਿਰਾਏ ਤੇ ਬਣਾਏ ਹੋਣਗੇ, ਪੈਸੇ ਲੁੱਟ ਕੇ ਲੈ ਗਈ ਇੱਥੋਂ ਚਾਚੇ ਕੋਲੋਂ।
ਹਾਂ,
ਤੂੰ ਐਂ ਤੂੰ ਕੱਢ ਵੀ ਕਿੰਨਾ ਕੁਛ ਲੈ ਗਈ ਇੱਥੋਂ ਚੱਕ ਕੇ।
ਸਿਉਣਾ ਲੈ ਗਈ, ਪੈਸੇ ਲੈ ਗਈ, ਦੱਸ ਤਾਂ ਦਿੱਤਾ ਸੀ ਇਹਨੇ।
ਤੈਨੂੰ ਪਤਾ ਤਾਂ ਬੰਤ ਤਾਈ ਕੋਲ ਤਾਂ ਪੂਰੀ ਪੱਕੀ ਖਬਰ ਹੁੰਦੀ ਆ, ਉਹ ਤਾਂ ਸਾਰਾ ਭੇਤ ਜਾਣਦੇ ਚਾਚੇ ਦੇ ਘਰ ਦਾ।
ਹਾਂ, ਉਹ ਗਿਆ ਸੀ ਮਰ ਜਾਣਾ ਲੰਗੜਾ ਨਾਲ ਤੇਜਾ।
ਹਾਂ। ਅੱਛਾ ਅੱਛਾ, ਹੁਣ ਉਹ ਭੌਂਕਦਾ ਫਿਰਦਾ ਜਿਹਨੇ ਰਿਸ਼ਤਾ ਕਰਾਇਆ ਸੀਗਾ।
ਹਾਂ, ਹੂੰ ਨਹੀਂ ਭੌਂਕਣਾ ਹੀ ਐ, ਇਹਨੇ ਕਹਿਤਾ ਵੀ ਤੈਨੂੰ ਜਦੋਂ ਇੰਨਾ ਦੋ ਢਾਈ ਲੱਖ ਰੁਪਈਆ ਤੂੰ ਖਾ ਗਿਆ ਹੈ, ਨਾਲੇ ਉਹਨਾਂ ਨੂੰ ਦਬਾਤਾ, ਤੇ ਹੁਣ ਚੱਲ ਮੇਰੇ ਨਾਲ।
ਹੂੰ।
ਇਹ ਲੈ ਕੇ ਗਿਆ ਸੀ ਕਿੱਕਰ, ਉਹ ਕਦੋਂ ਜਾਂਦਾ ਸੀ?
ਨਹੀਂ ਵਧੀਆ ਧੌਣ ਪੱਟਦਾ ਵੱਜ ਨਹੀਂ ਉਹਦੀ ਲੱਗਦਾ, ਉਹ ਤਾਂ ਉਹ ਤਾਂ ਸਵਾਰ ਕੇ ਪਤਾ ਲੱਗਦਾ ਰਿਸ਼ਤਾ ਉਹਨੇ ਕਰਾਇਆ ਸੀ ਨਾ।
ਹਾਂ, ਹਾਂ,
ਹਾਂ।
ਉਹਦੇ ਬਥੇਰੀਆਂ ਸੁਣਾਈਆਂ ਸੀ ਜਿੱਦੇ ਤੈਨੂੰ ਮੈਂ ਦੱਸਿਆ ਤਾਂ ਵੀ ਮੈਂ ਗਈ ਸੀ, ਤੇ ਬੋਲਿਆ ਨਹੀਂ ਲੰਗੜਾ ਤਾਂ। ਲੈ ਫਿਰ ਕੋਈ ਨਾ ਮੈਂ ਨਾਲ ਵਗ ਚੱਲੂ, ਹੁਣ ਮੈਨੂੰ ਕੀ ਪਤਾ। ਤੇ ਇਹ ਤਾਂ ਭਾਈ ਚੁੱਪ ਕਰਕੇ ਬੈਠਾ ਰਿਹਾ। ਲੈ ਮਾੜੀ ਗੱਲ ਕਰੀ, ਉਹਦੇ ਰੁਪਈਆਂ ਵਾਲੀ ਤਾਂ ਤੂੰ ਝੋਲੀ ਭਰਾ ਲਈ, ਬਥੇਰਾ ਕੁਛ ਕਹਿੰਦਾ ਸੀ। ਆ ਸੁੜ ਸੁੜ ਕਰੀ ਜਾਨੀ ਐ, ਵੀਹ ਵਾਰਾ ਕਹਤਾ ਤੂੰ ਗੋਲੀ ਪਈ ਆ ਉਹ ਲੈ ਲੈ।
ਹਾਂ ਨਹੀਂ, ਗੋਲੀਆਂ ਖਾਧੀਆਂ, ਦਵਾਈ ਤਾਂ ਦਵਾਉਣ ਜਾਂਦੇ ਨੇ, ਉਧਰ ਤਾਂ ਸਿਆਪੇ ਨਹੀਂ ਮੁੱਕਦੇਗੇ।
ਹਾਂ, ਦਵਾਈ ਨਹੀਂ ਦਵਾਉਣ ਜਾਂਦੀ।
ਮੇਰੀ ਗੱਲ ਸੁਣ, ਹੁਣ ਤਾਂ ਖੁਸ਼ੀ ਜਾਂ ਹੁਣ ਤਾਂ ਤੈਨੂੰ ਖੁਸ਼ ਆ ਪੂਰੀ ਤੂੰ, ਹੁਣ ਤਾਂ ਚਾਹੀਦੀ ਦਵਾਈ ਦਵਾ ਦੇ ਮੈਨੂੰ।
ਹਾਂ, ਮੈਂ ਤਾਂ ਪੂਰੀ ਖੁਸ਼ ਐ। ਹੈਂ, ਲਿਆ ਤੂੰ ਦਵਾਈ, ਮੈਂ ਕਦੋਂ ਕਹਿੰਦੀ ਵੀ ਤੂੰ ਦਵਾਈ ਨਾ ਲੈ ਕੇ ਆ।
ਹੁਣ ਤਾਂ ਪੈਸਿਆਂ ਚ ਆ, ਪੈਸਿਆਂ ਚ ਹੈ, ਹੁਣ ਤਾਂ ਸਾਰਾ ਕੁਝ ਆਪਣਾ, ਚਾਚੀ ਦੀ ਸਾਰੀ ਜ਼ਮੀਨ, ਚਾਚੇ ਦਾ ਪੁਰਾਣਾ ਜਿਹਾ ਘਰ ਹੈ, ਜਿੰਨਾ ਵੀ ਕੁਛ ਆ ਸਾਰਾ ਕੁਛ ਆਪਣਾ।
ਹਾਂ ਹਾਂ,
ਹੁਣ ਤੂੰ ਚਾਚੇ ਨੂੰ ਆਪਾਂ ਦੇਖੀ ਐ ਲੱਤ ਮਾਰ ਕੇ ਘਰੋਂ ਕੱਢ ਦੇ।
ਕੱਢਿਆ ਕਢਾਇਆ ਹੀ ਗਿਆ ਉਹ ਤਾਂ, ਹੁਣ ਉਹ ਕਿਸੇ ਪਾਸੇ ਜੋਗਾ ਨਹੀਂ।
ਹਾਂ
ਉਹਦੇ ਕੀ ਲੱਤ ਮਾਰਾਂਗੇ, ਰੱਬ ਨਹੀਂ ਮਾਰੀ ਲੱਤ ਉਹਦੇ ਤਾਂ।
ਤੇ ਚਾਚੇ ਨੂੰ ਕਿਹੜਾ ਆਪਾਂ ਬਾੜੀ ਜਾਂਦੇ ਆ ਘਰੇ। ਮੇਰੀ ਗੱਲ ਸੁਣ, ਵੱਧ ਤੋਂ ਵੱਧ ਮਹੀਨਾ ਲੋਕਾਂ ਕੋਲ ਰੋਟੀਆਂ ਖਾ ਲੂ, ਦੋ ਮਹੀਨੇ ਲੋਕਾਂ ਕੋਲ ਰੋਟੀਆਂ ਖਾ ਲੂ, ਕੋਈ ਨਹੀਂ ਦਿੰਦਾ ਰੋਟੀ, ਇੱਥੇ ਹੀ ਆਊ ਭੌਂਕਦਾ।
ਤੂੰ ਦੇਖੀ ਤਾਂ ਜਾਈ ਆ ਬੰਤੋ ਦੀ ਨੂੰ ਕਿੰਨੇ ਕੁ ਦਿਨ ਰੋਟੀਆਂ ਦੇਊ।
ਹਾਂ ਹਾਂ ਹੂੰ।
ਇਹ ਵੀ ਦੇਖੀ ਕਹਿ ਦੂਗੀ ਮਾਂ ਮੈਥੋਂ ਨਹੀਂ ਕਿਸੇ ਦਾ ਸਿਆਪਾ ਹੁੰਦਾ।
ਅਸੀਂ ਤੈਨੂੰ ਇੱਕ ਕੰਮ ਕਿਹਾ ਸੀ ਤਾਂ ਹੋਇਆ ਹੀ ਨਹੀਂ। ਆਪਾਂ ਕਿਹਾ ਸੀ ਨਾ ਵੀ ਬੰਤੋ ਦੀ ਨੂੰਹ ਕੋਲ ਜਾ ਕੇ ਆਈ।
ਹਾਂ। ਨਹੀਂ ਨੂੰਹ ਕੋਲੇ ਜਾ ਕੇ ਆਈ ਸੀ, ਫਿਰ ਸਮਝਾਇਆ ਸੀ।
ਹਾਂ
ਮੈਂ ਕਿਹਾ ਪੁੱਤ ਆਏ ਆ, ਦੇਖ ਬੰਤੋ ਦਾ ਤਾਂ ਪਤਾ ਹੀ ਹੈ ਲੋਕਾਂ ਨੂੰ ਵੀ ਚੱਲ ਭਾਈ ਭੈਣ ਭੈਣ ਕਹਿੰਦਾ।
ਹਮ, ਹਾਂ
ਤੇ ਮੈਂ ਕਿਹਾ ਅਗਲਾ ਬਗਾਨੀ ਧੀ ਨੂੰ ਤੋਹਮਤਾਂ ਲਾਉਂਦਾ ਹੁੰਦਾ, ਕਿਤੇ ਕੱਲ ਨੂੰ ਐਂ ਕਹਿਣਗੇ ਵੀ ਭਾਈ ਇਹ ਬੰਦਾ ਕਿਵੇਂ ਦੇਖ ਲੈ ਨੂੰਹ ਪਕਾ ਪਕਾ ਰੋਟੀਆਂ ਦਿੰਦੀ ਆ, ਕੀ ਗੱਲ ਐ, ਸੌ ਤੋਹਮਤਾਂ ਲਾ ਦਿੰਦੇ ਆ ਪੁੱਤ।
ਹਾਂ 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 ਹਾਂ।
ਮੈਂ ਕਿਹਾ ਤੂੰ ਬਚ ਕੇ ਰਹਿ ਭਾਈ। ਹਾਂ, ਤੇ ਕੰਨਾਂ ਵਿੱਚ ਤੇ ਗੱਲ ਕਰੇ ਕੋਈ ਨਾ ਕਰੂੰਗੀ ਮੈਂ, ਕੋਈ ਨਾ ਦੇਖੂੰਗੀ, ਗੱਲ ਕਰੂੰਗੀ ਮੰਮੀ ਨਾਲ, ਐ ਕਰੂੰਗੀ।
ਅੱਛਾ। ਹਾਂ ਹਾਂ ਹਾਂ
ਮੈਂ ਕਿਹਾ ਤੂੰ ਮੰਮੀ ਨਾਲ ਗੱਲਾਂ ਕੀ ਕਰਨੀਆਂ, ਤੂੰ ਗੱਲੀ ਵੱਜੀ ਭੱਜੀ ਭੱਜੀ ਕਹਿ ਦੇ।
ਹਾਂ ਤਾਂ
ਮੈਂ ਕਿਹਾ
ਤਾਂ ਹੀ ਤਾਂ ਮੇਰਾ ਜਾਨ ਉਧਰੋਂ ਹਟ ਗਿਆ ਹੁਣ, ਤਾਂ ਹੀ ਤੇਜੇ ਨਾਲ ਲਈ ਫਿਰਦਾ ਹੈ।
ਹਾਂ, ਤੇਜੇ ਨਾਲ ਫਿਰ ਚਾਰ ਦਿਨ ਤੇਜੇ ਕੋਲੋਂ ਰੋਟੀਆਂ ਖਾਊਗੀ। ਤੇਜੇ ਦੇ ਦੱਸ ਕੀ ਉੱਥੇ ਘੁੰਡ ਵਾਲੀ ਬੈਠੀ ਰੋਟੀਆਂ ਪਕਾਉਣ ਨੂੰ।
ਆ ਤੇਜਾ ਤਾਂ ਆਪ ਆਹ ਸੜਾ ਜਿਹਾ ਚੁੱਲ੍ਹਾ ਉੱਥੇ ਬੈਠਾ, ਉੱਥੇ ਮੁਸਕੇ ਜਿਹੇ ਚ
ਹੈਂ, ਹੂੰ ਬੈਠਾ।
ਭਾਬੀ, ਇੰਨਾ ਟਾਈਮ ਕੋਈ ਨਹੀਂ ਰੋਟੀਆਂ ਖਵਾਉਂਦਾ ਫ੍ਰੀ ਚ ਅਗਲਾ, ਠੀਕ ਹੈ ਨਾ?
ਪਾ ਕੇ ਰੋਟੀਆਂ ਖਾਈ ਜਾਊਗਾ। ਹਾਂ, ਕੌਣ ਖਵਾ ਦੂਗਾ? ਉਹ ਤਾਂ ਆਪ ਭੁੱਖਾ ਮਰਦਾ, ਇਹਨੂੰ ਖਵਾ ਦੂ ਰੋਟੀਆਂ?
ਹਾਂ,
ਆ ਤਾਂ ਕਿੰਨਾ ਟਾਈਮ ਜ਼ਮੀਨ ਤੋਂ ਖਾ ਲੂਗਾ ਹੈ।
ਉਹ ਪਰ ਮਨਿੰਦਰ ਇੱਕ ਗੱਲ ਹੈ, ਜਿਹੜੀਆਂ ਗੱਲਾਂ ਆਪਾਂ ਕਹਿੰਦੇ ਹੁੰਦੇ ਸੀ ਨਾ ਵੀ ਜੀਤੋ ਰਹਿੰਦੀ ਨਹੀਂ ਰਹਿੰਦੀ ਨਹੀਂ, ਨਹੀਂ ਉਹ ਸੱਚੀਆਂ ਹੀ ਹੋ ਗਈਆਂ ਹਨਾ।
ਹੂੰ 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 ਉਹ ਮੰਮੀ, ਸੱਚੀ ਗੱਲ ਹੋ ਹੀ ਜਾਂਦੀ ਹੁੰਦੀ ਆ, ਆਪਾਂ ਕਿਹੜਾ ਝੂਠ ਕਹਿੰਦੇ ਸੀ ਹੈ?
ਹਾਂ ਹਾਂ,
ਆਪਾਂ ਸੱਚ ਕਹਿੰਦੇ ਸੀ, ਆਪਾਂ ਤਾਂ ਮੂੰਹ ਤੋਂ ਪਤਾ ਲੱਗਦਾ ਸੀ ਵੀ ਇਹ ਨਿਕਲੀ ਉਧਲੀ ਆ।
ਉਹੀ ਤਾਂ ਗੱਲ,
ਨਹੀਂ
ਹਾਂ।
ਸ਼ਕਲ ਤੇ ਇਹੋ ਜਿਹੀ ਲੱਗਦੀ ਸੀ
ਸ਼ਕਲ ਤੋਂ ਇਹੋ ਜਿਹੀ ਲੱਗਦੀ ਸੀ, ਆਪਾਂ ਨਾ ਵੀ ਕਹਿੰਦੇ ਸੀ ਚੱਲ ਆਪਾਂ ਨੂੰ ਐ ਹੋ ਗਿਆ ਸੀ, ਆਪਾਂ ਤਾਂ ਹੁਣ ਜੱਬ ਹੀ ਮੁਕਾਤਾ ਸੀ ਵੀ ਚੱਲ ਭਾਈ ਇਹਨੇ ਆਪਦਾ ਘਰ ਵਸਾ ਲਿਆ, ਰਸੇ ਬਸੇ ਆਪਾਂ ਨੇ ਕੀ ਲੈਣਾ।
ਹੂੰ ਹੂੰ ਹੂੰ
ਪਰ ਜਿਹੜੇ ਉਹਦੇ ਰਿਸ਼ਤੇਦਾਰ ਸੀ ਨਾ, ਉਹ ਸਹੀ ਨਹੀਂ ਸੀ ਲੱਗਦੇ।
ਹੂੰ ਤੇ ਮਾਂ ਤੇ ਜਵਾਕ ਕਹਿੰਦੀ ਸੀ ਮੇਰਾ ਜਵਾਕ ਹੋਣ ਵਾਲਾ, ਝੂਠ ਮਾਰਦੀ ਸੀ ਮੈਨੂੰ ਲੱਗਦਾ।
ਹਾਂ, ਝੂਠ ਹਨਾ। ਹੁਣ ਕਿੱਧਰ ਗਏ? ਉਹਦੇ ਤਾਂ ਮਸੀ ਖੁਸ਼ਖਬਰੀ ਜੀਤੋ ਖੁਸ਼ਖਬਰੀ, ਮੈਂ ਡੈਡੀ ਬਣ ਗਿਆ।
ਹਾਂ ਹਾਂ ਜਾਣ ਕੇ ਕਰਦਾ ਸੀ, ਹਾਂ, ਜਾਣ ਜਾਣ ਕਰਦਾ ਸੀ।
ਹਾਂ, ਐਂ ਕਰੇ ਮੈਨੂੰ ਤਾਂ ਹਾਸੀ ਆਵੇ। ਮੈਂ ਕਿਹਾ ਦੇਖ ਹੈ।
ਹਾਂ, ਆ ਬਣ ਗਿਆ ਡੈਡੀ ਕੇ ਚੱਜ ਨਾਲ ਹੀ ਡੈਡੀ ਬਣਾ ਕੇ
ਹਾਂ ਹਾਂ,
ਹਾਂ,
ਗਈ ਹੈ ਤੇਰਾ।
ਆ ਆ ਗੱਲ ਵੀ ਮੈਂ ਤਾਂ ਉਹਦੇ ਮੂੰਹ ਮਾਰ ਮੂੰਹ ਤੇ ਮਾਰ ਕੇ ਆਈ ਸੀ ਉਹਦੇ ਕਿੱਕਰ ਦੇ।
ਆਪਾਂ ਨੂੰ ਤਾਂ ਜਾਣ ਜਾਣ ਕੇ ਮਚਾਉਂਦਾ ਸੀ ਚਾਚਾ। ਹੈ, ਫਿਰ ਚਾਚਾ ਬੋਲੇ?
ਹਾਂ, ਹੁਣ ਕਿੱਧਰ ਗਿਆ? ਮੈਂ ਕਿਹਾ ਤੇਰਾ ਬਾਲਕਾ ਚੁੱਪ ਕਰ ਗਿਆ ਭਾਈ, ਉਹਨੂੰ ਤਾਂ ਗੱਲ ਨਹੀਂ ਆਈ। ਹਾਂ,
ਠੀਕ ਕੀਤਾ। ਚਲ ਮੈਂ ਐਂ ਕਰਦੇ ਫਿਰ, ਨਾਲ ਤਾਂ ਮੈਂ ਸਬਜ਼ੀ ਬਣਾਉਣੀ ਹੈ, ਫਿਰ ਨਾਲ ਮੈਂ ਜਾਇਆਉਂਗੀ ਬਾਜ਼ਾਰ, ਉੱਥੋਂ ਕੁਝ ਵਧੀਆ ਖਾਣ ਨੂੰ ਲਿਆਉਂਗੀ ਆਥਣੇ ਹੈ।
ਲਿਆਈ ਤੂੰ, ਠੀਕ ਹੈ ਨਾ? ਕੋਈ ਨਾ।
ਤੂੰ ਉਹ ਸੁੱਕ ਜੀ ਰੱਖ।
ਲਾਡੀ ਕਿੱਧਰ ਗਿਆ?
ਪਤਾ ਨਹੀਂ ਬਾਹਰ ਗਿਆ ਗਾ, ਮੈਨੂੰ ਤਾਂ ਕਿਹੜਾ ਦੱਸ ਕੇ ਜਾਂਦਾ ਉਹ। ਚੱਲ ਕੋਈ ਨਾ।
ਚੱਲ ਕੋਈ ਨਾ, ਆ ਜਾਊਗਾ। ਹਾਂ ਚੱਲ ਠੀਕ ਹੈ, ਚੱਲ ਕਰ ਲੈ ਕੰਮ ਧੰਦਾ। ਚੱਲ ਵਧੀਆ ਹੋਇਆ ਤਾਂ।
ਹਾਂ, ਮੈਂ ਵੀ ਕਰ। ਹੋਰ ਵਧੀਆ ਖਬਰ ਲਿਆਈਆਂ ਨੇ, ਦਿਨਾਂ ਬਾਅਦ ਸੁਣੀ ਐ ਇਹੋ ਜਿਹੀ ਖਬਰ।
ਹਾਂ, ਨਹੀਂ ਖਬਰ ਤਾਂ ਤੈਨੂੰ ਪਤਾ ਹੈ, ਮੇਰੇ ਤਾਂ ਉਬਲਾ ਚੁਬਲੀ ਲੱਗੀ ਰਹਿੰਦੀ ਹੈ ਜਿੰਨਾ ਚਿਰ ਮੈਂ ਉਹਦੀ ਜੀਤੋ ਦੀ ਖਬਰ ਨਾ ਪੁੱਛਾਂ। ਮੈਨੂੰ ਤਾਂ ਹੀ ਧੜਕਾ ਰਹਿੰਦਾ, ਵੱਢਣਾ ਕਿਤੇ ਲਈ ਨਾ ਆਵੇ ਜੀਤੋ ਨੂੰ, ਕਿਤੇ ਲਈ ਨਾ ਆਵੇ। ਪਰ ਜਦੋਂ ਮੈਂ ਆਹ ਗੱਲ ਸੁਣ ਲੈਣੀ ਹੈ ਵੀ ਉਹ ਆਈ ਨਹੀਂ, ਭਾਲ ਕੇ ਆ ਗਿਆ, ਚੱਲ ਸ਼ੁਕਰ ਹੈ ਸੱਚੇ ਪਾਤਸ਼ਾਹ, ਵਧੀਆ ਸੁਣੀ। ਲੈ ਕਰਾਂ ਮੈਂ ਵੀ ਕੰਮ ਧੰਦਾ ਕਰਾਵਾਂ ਕੋਈ ਮਾੜਾ ਮੋਟਾ ਨਾਲ ਜਵਾਕਾਂ ਦੇ।
ਲੈ ਦੁੱਧ ਤਾਂ ਗਰਮ ਹੋ ਗਿਆ।
ਨੱਥੋ,
ਹਾਂ ਰੂਪਾ ਦੀਦੀ।
ਕੀ ਬਣਾ ਰਹੀ ਹੈ?
ਕੁਛ ਨਹੀਂ, ਬਸ ਦੁੱਧ ਗਰਮ ਕਰਕੇ ਰੱਖਦੀ ਸੀ ਮੈਂ ਤਾਂ।
ਕਰ ਲੈ ਤੂੰ ਗੱਲ।
ਹਾਂ ਦੀਦੀ, ਬਸ ਹੋ ਗਿਆ ਸਮਝੋ। ਓ ਅੱਛਾ, ਹਾਂ ਹਾਂ।
ਮੇਰੀ ਗੱਲ ਸੁਣ, ਦੋ ਖੁਰਾਕਾਂ ਨੇ, ਇੱਕ ਬਾਰੀ ਚ ਹੀ ਦੁੱਧ ਚ ਮਿਲਾ ਦੇ, ਵਿੱਚ ਪਾ ਦੇ ਥੋੜੀ ਜਿਹੀ ਹਲਦੀ,
ਬਸ ਕੋਈ ਬਸ ਰੂਪਾ ਦੀਦੀ, ਤੁਸੀਂ ਕਹਿਤਾ ਤੇ ਤੁਹਾਡਾ ਕੰਮ ਹੋਇਆ। ਲੈ
ਵਿੱਚ ਪਾ ਦੇ ਦੋ ਕੁ ਧਾਗੇ ਕੇਸਰ ਦੇ, ਉਹ ਵੀ ਥੋੜਾ ਜਿਹਾ ਗਰਮ। ਸਮਝ ਗਈ?
ਕੋਈ ਗੱਲ ਨੀ, ਸਮਝ ਗਈ ਬਸ।
ਫਟਾਫਟ ਲੈ ਕੇ ਆਇਆ।
ਬਸ ਕੋਈ ਗੱਲ ਨਹੀਂ, ਤੁਸੀਂ ਚੱਲੋ ਤੇ ਮੈਂ ਆ ਗਈ।
ਹਰੋ, ਮੇਰੀ ਗੱਲ ਸੁਣ ਲੈ ਨੱਥੋ, ਤੂੰ ਥੋੜੀ ਜਿਹੀ ਬੇਗੌਰੀ ਬਾਹਲੀ ਕਰਦੀ ਹੈ। ਜੇ ਇਸ ਵਾਰ ਕੋਈ ਵੀ ਗਲਤੀ ਕਰਤੀ, ਤੂੰ ਇੱਥੇ ਨਹੀਂ ਰਹਿਣੀ, ਦੇਖ ਲੈ ਫਿਰ।
ਬਸ ਰੂਪਾ ਦੀਦੀ, ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਹੁੰਦੀ, ਤੁਸੀਂ ਫਿਕਰ ਨਾ ਕਰੋ।
ਫਿਕਰ ਕਿਉਂ ਨਾ ਕਰਾਂ? ਘਰੋਂ ਭੱਜੀ ਤੇਰੀ ਗਲਤੀ ਨਾਲ, ਫੋਨ ਚੱਕ ਕੇ ਫੋਨ ਕਰਿਆ ਤੇਰੀ ਗਲਤੀ ਨਾਲ।
ਉਹ ਰੂਪਾ ਦੀਦੀ, ਕੀ ਕਰਾਂ, ਮੈਨੂੰ ਵੀ ਉਧਰ ਫੋਨ ਫਾਨ ਆ ਜਾਂਦੇ ਆ। ਹੁਣ ਮੈਂ ਫੋਨ ਤੇ ਗੱਲ ਕਰਾਂ ਕਿ ਉਹਦੀ ਨਿਗਾਹ ਰੱਖਾਂ, ਉਹਦਾ ਦਿਮਾਗ ਹੀ ਪਤਾ ਨਹੀਂ ਕਿੰਨਾ ਕੁ ਚੱਲਣ ਲੱਗ ਗਿਆ।
ਫੋਨਾਂ ਦਾ ਖਹਿੜਾ ਛੱਡ ਦੇ, ਕੰਮ 'ਚ ਧਿਆਨ ਦੇ।
ਠੀਕ ਹੈ?
ਠੀਕ ਆ ਦੀਦੀ।
ਛੇਤੀ ਆ ਜਾ।
ਬਸ ਤੁਸੀਂ ਚੱਲੋ। ਲੈ, ਇਹ ਚਿੜੀਆਂ ਨੇ ਨਾ ਹੁਣ ਬਹੁਤ ਦਿਮਾਗ ਖਰਾਬ ਕੀਤਾ ਹੋਇਆ ਸੀ, ਪਰ ਹੁਣ ਇਹਦੇ ਖੰਭ ਕੱਟੇ ਲੈ। ਹੁਣ ਨਹੀਂ ਮੈਂ ਇਹਨੂੰ ਬਰਦਾਸ਼ਤ ਕਰਦੀ। ਬਹੁਤ ਇਹਨੇ ਤੜਫਾਇਆ, ਕਦੇ ਇਹ ਫੋਨ ਚੱਕਦੀ ਆ ਤੇ ਕਦੇ ਇਹ ਘਰੋਂ ਭੱਜਦੀ ਆ, ਤੇ ਬਾਅਦ ਚੋਂ ਰੂਪਾ ਦੀਦੀ ਤੋਂ ਮੈਨੂੰ ਸੁਣਨੀਆਂ ਪੈਂਦੀਆਂ। ਚਲ ਬਸ, ਹੁਣ ਤਾਂ ਕੰਮ ਹੋਇਆ ਹੀ।
ਪ੍ਰੀਤੋ, ਓ ਪ੍ਰੀਤੋ, ਪ੍ਰੀਤੋ, ਖੜੀ ਹੋ, ਖੜੀ ਹੋ ਮੇਰੀ ਲਾਡੋ। ਕੀ ਚਾਹੀਦਾ? ਕੀ ਚਾਹੀਦਾ?
ਪਾਣੀ।
ਪਾਣੀ ਚਾਹੀਦਾ? ਪ੍ਰੀਤੋ, ਤੈਨੂੰ ਮੈਂ ਪਾਣੀ ਦੀ ਥਾਂ ਦੁੱਧ ਪਿਆਉਂਗੀ, ਪਰ ਇੱਕ ਸ਼ਰਤ ਤੇ। ਪ੍ਰੀਤੋ, ਬੋਲ, ਇੱਕ ਸ਼ਰਤ ਤੇ। ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬਹੁਤ ਦੁੱਖ ਦਿੱਤੇ, ਪਰ ਅੱਜ ਤੋਂ ਬਾਅਦ ਕੋਈ ਦੁੱਖ ਨਹੀਂ ਦੇਵਾਂਗੀ ਤੈਨੂੰ। ਪ੍ਰੀਤੋ, ਮੈਨੂੰ ਮਾਫ ਕਰੀਂ ਨਾ?
ਪ੍ਰੀਤੋ, ਰੂਪਾ ਦੀਦੀ ਤੇਰੇ ਤੋਂ ਮਾਫੀ ਮੰਗ ਰਹੀ ਆ, ਮਾਫ ਕਰ ਦੇਣਾ। ਕਰੇਂਗੀ ਨਾ? ਕਰੂਗੀ ਰੂਪਾ ਦੀਦੀ ਮਾਫ। ਇਹ ਕਿਵੇਂ ਹੋ ਸਕਦਾ ਵੀ ਮਾਫ ਨਾ ਕਰੇ?
ਨੱਥੂ, ਪ੍ਰੀਤੋ ਨੂੰ ਪਾਣੀ ਪਿਲਾ, ਆ ਦੁੱਧ ਫੇਰ ਪਿਆਵਾਂਗੇ।
ਠੀਕ ਆ।
ਪ੍ਰੀਤੋ, ਆ ਤੇਰੇ ਸਨੀ ਨੇ ਕੁਛ ਜ਼ਿਆਦਾ ਹੀ ਮਾਰਿਆ ਨਾ? ਹਾਏ ਮੇਰੀ ਲਾਡੋ, ਦੇਖੀ, ਆ ਤੇਰੇ ਲਈ ਨਾ ਮੈਂ ਹਲਦੀ ਵਾਲਾ ਦੁੱਧ ਗਰਮ ਕਰਾਇਆ, ਤੂੰ ਇਹ ਪੀ ਲੈ, ਤੇਰੇ ਸਾਰੇ ਜ਼ਖਮ ਠੀਕ ਹੋ ਜਾਣਗੇ, ਜੋ ਵੀ ਤੇਰੇ ਅੰਦਰੂਨੀ ਸੱਟਾਂ ਵੱਜੀਆਂ ਨੇ।
ਇੱਕ ਮਿੰਟ ਰੂਪਾ ਦੀਦੀ, ਪਹਿਲਾਂ ਇਹਨੂੰ ਪਾਣੀ ਤਾਂ ਪਿਲਾ ਲਈਏ।
ਪਾਣੀ ਪੀ ਲੈ।
ਲੈ ਪ੍ਰੀਤੋ, ਪਾਣੀ ਪੀ ਲੈ। ਪ੍ਰੀਤੋ, ਸਾਨੂੰ ਮਾਫ ਕਰ ਦੇ, ਪਰ ਅਸੀਂ ਤੈਨੂੰ ਮਾਰਨਾ ਤਾਂ ਨਹੀਂ ਸੀ ਚਾਹੁੰਦੇ, ਪਰ ਕੀ ਕਰੀਏ, ਤੂੰ ਗਲਤੀਆਂ ਹੀ ਇੰਨੀਆਂ ਕਰਦੀ ਆ। ਚਲੋ।
ਚੱਲ ਤੂੰ ਅੱਜ ਤੋਂ ਬਾਅਦ ਪ੍ਰੀਤੋ ਦੀ ਹਰ ਇੱਕ ਗਲਤੀ ਮਾਫ ਕਰ ਦੇ, ਕਿਉਂਕਿ ਪ੍ਰੀਤੋ ਨੇ ਮੈਨੂੰ ਜੋ ਮਾਫ ਕੀਤਾ ਹੈ ਨਾ।
ਸਹੀ ਗੱਲ ਆ ਰੂਪਾ ਦੀਦੀ। ਪ੍ਰੀਤੋ, ਤੂੰ ਕਿੱਕਰ ਸਿੰਘ ਕੋਲੇ ਜਾਣਾ ਨਾ, ਜਾਣਾ ਚਾਹੁੰਦੀ ਆ ਨਾ? ਲੈ ਰੂਪਾ ਦੀਦੀ, ਅੱਜ ਤੋਂ ਇਹਦੀ ਇਹ ਖੁਆਇਸ਼ ਵੀ ਆਪਾਂ ਪੂਰੀ ਕਰਨੀ ਆ, ਇਹਨੂੰ ਕਿੱਕਰ ਸਿੰਘ ਕੋਲੇ ਭੇਜਣਾ।
ਤੂੰ ਇੱਕ ਕੰਮ ਕਰੀ, ਤੇਰੇ ਕਿੱਕਰ ਸਿੰਘ ਨੂੰ ਕਹਿ ਦੇ ਬਸ ਮੈਨੂੰ ਸਿਰਫ ਪੰਜਾਹ ਕੁ ਹਜ਼ਾਰ ਰੁਪਈਆ ਦੇ ਦੂ, ਤੂੰ ਕਿੱਕਰ ਸਿੰਘ ਕੋਲ ਵਗ ਜੀ।
ਮੈਂ ਦਵਾ ਦੂੰਗੀ ਪੰਜਾਹ ਹਜ਼ਾਰ।
ਦੁੱਧ ਪੀ ਲੈ, ਪੀ ਲੈ, ਪੀ ਜਾ, ਸਾਰਾ ਪੀ ਲੈ।
ਬਸ ਅੱਜ ਤੋਂ ਬਾਅਦ ਰੂਪਾ ਦੀਦੀ ਆਪਣੀ ਹਰ ਇੱਕ ਗੱਲ ਮੰਨਿਆ ਕਰੂਗੀ।
ਨਾਲੇ ਪ੍ਰੀਤੋ ਨੂੰ ਕੋਈ ਦੁੱਖ ਨਹੀਂ ਦੇਣਾ, ਸਮਝ ਗਈ?
ਸਮਝ ਗਈ ਦੀਦੀ।
ਪ੍ਰੀਤੋ ਨੂੰ ਨਾ ਹੁਣ ਬੈੱਡ ਤੇ ਪਾ ਕੇ ਆਰਾਮ ਕਰ ਦੇ, ਏਸੀ ਚਲਾ ਦੇ, ਗਰਮੀ ਬਹੁਤ ਹੈ।
ਆਰਾਮ ਕਰ ਲਈ। ਠੀਕ ਹੈ ਦੀਦੀ। ਕੋਈ ਗੱਲ ਨਹੀਂ।
ਮੇਰੇ ਕਿੱਕਰ ਸਿਉਂ ਕੋਲ ਜਾਣ ਦਿਓਗੇ ਨਾ ਹੁਣ ਭੈਣੇ?
ਹਾਂ ਹਾਂ, ਕਿਉਂ ਨਹੀਂ, ਜ਼ਰੂਰ। ਇਹ ਤੇਰੇ ਨਾਲ ਤੇਰੀ ਰੂਪਾ ਦੀਦੀ ਦਾ ਵਾਅਦਾ ਹੈ।
ਹਾਂ ਹਾਂ, ਮੈਂ ਪੈਸੇ ਜਿੰਨੇ ਕਹਿਣਾ ਮੈਂ ਉਨੇ ਪੈਸੇ ਦਵਾ ਦੂੰਗੀ। ਪੈਸੇ ਚਾਹੀਦੇ ਨਾ ਤੁਹਾਨੂੰ? ਮੈਂ ਮੇਰੇ ਕਿੱਕਰ ਸਿਉਂ ਨੂੰ ਕਹੂੰਗੀ ਮੈਂ ਤੁਹਾਨੂੰ ਪੈਸੇ ਦੇ ਦੇ, ਪੰਜਾਹ ਛੱਡੋ, ਮੈਂ ਲੱਖ ਦਵਾ ਦੂੰਗੀ ਤੁਹਾਨੂੰ।
ਬਸ ਫਿਰ
ਲੱਗਦਾ ਇਹਦੇ ਦਿਮਾਗ 'ਚ ਗੱਲ ਵੜ ਗਈ ਆ। ਬੜੀ ਸਿਆਣੀ ਆ ਪ੍ਰੀਤੋ।
ਤੂੰ ਐਂ ਕਰ, ਐਂ ਕਰ, ਤੂੰ ਆਰਾਮ ਕਰ, ਪੈ ਜਾ, ਖੜੇ ਹੋ।
ਤੂੰ ਐਂ ਕਰ,
ਨੱਥੋ, ਪ੍ਰੀਤੋ ਨੂੰ ਫੜ ਕੇ ਲੈ ਜਾ।
ਉੱਠ ਪ੍ਰੀਤੋ, ਉੱਠ।
ਲੈ ਉੱਠ ਪ੍ਰੀਤੋ,
ਕੀ ਹੋ ਗਿਆ ਪ੍ਰੀਤੋ? ਪ੍ਰੀਤੋ, ਕੀ ਹੋ ਗਿਆ ਤੈਨੂੰ? ਮੈਨੂੰ ਲੱਗਦਾ ਇਹਦੀ ਸਿਹਤ ਠੀਕ ਨਹੀਂ। ਚੱਲ ਕੋਈ ਗੱਲ ਨਹੀਂ, ਏਸੀ ਵਾਲੇ ਕਮਰੇ 'ਚ ਜਾ ਕੇ ਆਰਾਮ ਕਰ ਲੈ। ਆ ਜਾ।
ਲੈ ਜਾ। ਕਿੱਕਰ ਸਿਉਂ ਕੋਲੇ ਜਾਣਾ ਤੇ ਪੰਜਾਹ ਹਜ਼ਾਰ ਦੀ ਤਾਂ ਗੱਲ ਕੀ ਹੈ, ਤੈਨੂੰ ਮੈਂ ਲੱਖ ਰੁਪਈਆ ਚ ਬਾਜੂ। ਠੋਕਰ ਮਾਰਾਂ ਜੇ ਲੱਖ ਰੁਪਈਏ ਨੂੰ, ਤੇਰੇ ਤੋਂ ਤਾਂ ਕਰੋੜਾਂ ਕਮਾਉਣੇ ਨੇ, ਕਰੋੜਾਂ।